मंत्री पद पर रहते हुए ऐसा खुला ऐलान किया कि बिहार के लोगों को वो अपने राज्य पंजाब में घुसने नहीं देंगे। और ये कांग्रेस के इतने बड़े परिवार की बेटी खुश होकर के तालियां बजा रही थी।
कि पंजाब के कांग्रेस के मुख्यमंत्री गांधी परिवार की एक सदस्य की मौजूदगी में जिस तरीके से बिहारियों को पंजाब ना घुसने की धमकी दे रहे थे और वो तालियां बजा रही थी।
ਜ਼ੁਬਾਨ ਕਹਿੰਦੀ ਤੂੰ ਮੈਨੂੰ ਮੂੰਹੋਂ ਕੱਢ ਤੇ ਮੈਂ ਤੈਨੂੰ ਸ਼ਹਿਰੋਂ ਕਢਾਵਾਂ। ਕਦੇ ਕਦਾਰ ਜਿਹੜੀਆਂ ਹੱਥਾਂ ਨਾਲ ਦਿੱਤੀਆਂ ਹੁੰਦੀਆਂ ਨੇ, ਉਹ ਦੰਦਾਂ ਨਾਲ ਖੋਲ੍ਹਣੀਆਂ ਪੈਂਦੀਆਂ ਨੇ। ਪੰਜਾਬ ਤੋਂ ਬਿਹਾਰ ਤੱਕ ਦੀ ਸਿਆਸਤ ਗਰਮਾਈ ਹੋਈ ਹੈ। ਬਿਆਨ ਪੁਰਾਣੇ ਨੇ, ਕਲੇਸ਼ ਨਵਾਂ ਪੈ ਰਿਹਾ ਹੈ ਤੇ ਲੀਡਰ ਵੀ ਸੋਚਦੇ ਹੋਣੇ ਤੇ ਕਿੱਥੇ ਕਿਹੜਾ ਬਿਆਨ ਦਿੱਤਾ ਗਿਆ। ਬਿਹਾਰ ਤੇ ਉੱਤਰ ਪ੍ਰਦੇਸ਼ ਦੀਆਂ ਚੋਣਾਂ ਹਮੇਸ਼ਾ ਹੀ ਬਹੁਤ ਇੰਟਰਸਟਿੰਗ ਰਹੀਆਂ ਨੇ, ਚਾਹੇ ਉਹ ਵਿਧਾਨ ਸਭਾ ਹੋਣ, ਚਾਹੇ ਉਹ ਲੋਕ ਸਭਾ ਹੋਣ। ਬਿਹਾਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਦਲ ਬਦਲੇ ਜਾਂਦੇ ਆ, ਜਿਸ ਤਰੀਕੇ ਨਾਲ ਗੱਠ ਜੋੜ ਟੁੱਟਦੇ ਆ, ਨਵੇਂ ਬਣਦੇ ਆ, ਔਰ ਬਿਹਾਰ ਦੇ ਵਿੱਚ ਇਸ ਵਾਰੀ ਥੋੜਾ ਜਿਹਾ ਝਲਕਾਰਾ ਪੰਜਾਬ ਵਾਲਾ ਪੈ ਰਿਹਾ, ਕਿਉਂਕਿ ਜਿਵੇਂ ਪੰਜਾਬ ਦੇ ਵਿੱਚ ਰਵਾਇਤੀ ਪਾਰਟੀਆਂ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਦਸਤਕ ਦਿੱਤੀ ਸੀ ਤੇ ਇੱਕ ਵੱਡਾ ਮੈਂਡੇਟ ਮਿਲਿਆ ਸੀ, ਤੇ ਉੱਥੇ ਜਨ ਸੁਰਾਜ ਦੇ ਨਾਮ ਦੇ ਉੱਤੇ ਪ੍ਰਸ਼ਾਂਤ ਕਿਸ਼ੋਰ, ਜਿਹੜੇ ਕਿ ਪੀਕੇ ਦੇ ਨਾਮ ਤੋਂ ਜਾਣੇ ਜਾਂਦੇ ਸੀਗੇ, ਜਿਹੜੇ ਸਿਆਸੀ ਰਣਨੀਤੀਕਾਰ ਮੰਨੇ ਜਾਂਦੇ ਆ, ਔਰ ਰਣਨੀਤੀ ਘਾੜੇ ਅਜਿਹੇ ਹੈ ਕਿ ਸਰਕਾਰਾਂ ਵੱਡੀਆਂ ਵੱਡੀਆਂ ਬਣਾ ਦਿੱਤੀਆਂ ਉਹਨਾਂ ਨੇ, ਚਾਹੇ ਮੁਲਕ ਦੀ ਗੱਲ ਹੋਵੇ, ਬੰਗਾਲ ਦੀ ਗੱਲ ਹੋਵੇ, ਪੰਜਾਬ ਦੀ ਗੱਲ ਹੋਵੇ, ਹੋਰ ਵੀ ਕਈ ਚੀਜ਼ਾਂ ਨੇ। ਹੁਣ ਗੱਲ ਇਹ ਹੈ ਕਿ ਉੱਥੇ ਰੈਲੀ ਕਰਨ ਜਾਂਦੇ ਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹਨਾਂ ਨੂੰ ਉੱਥੇ ਯਾਦ ਆਉਂਦੀ ਹੈ ਚਰਨਜੀਤ ਚੰਨੀ ਦੀ, ਜਿਹੜੇ ਕਿ ਕੁਝ ਸਮੇਂ ਲਈ ਪੰਜਾਬ ਦੇ ਮੁੱਖ ਮੰਤਰੀ ਬਣੇ ਸੀਗੇ, ਕਾਂਗਰਸ ਦੀ ਜਿਹੜੀ ਚੁਆਇਸ ਸੀਗੀ ਅਮਰਿੰਦਰ ਸਿੰਘ ਨੂੰ ਹਟਾ ਕੇ। ਉਹਨਾਂ ਦੇ ਵੱਲੋਂ ਦਿੱਤੇ ਗਏ ਪ੍ਰਵਾਸੀਆਂ ਮੁਤਲਕ ਬਿਆਨ ਨੇ ਬਿਹਾਰ ਤੋਂ ਲੈ ਕੇ ਪੰਜਾਬ ਤੱਕ ਦੀ ਸਿਆਸਤ ਭਗਾ ਦਿੱਤੀ ਹੈ ਔਰ ਇਹਦੇ ਉੱਤੇ ਨਵੇਂ ਸਵਾਲ, ਨਵੇਂ ਬਵਾਲ ਹੋ ਰਹੇ ਹੈ। ਇੱਕ ਰਿਪੋਰਟ ਤੁਹਾਡੇ ਪੇਸ਼ ਹੈ, ਫਿਰ ਆਪਣੀ ਰਾਏ ਸਾਨੂੰ ਜਿਹੜੀ ਹੈ ਸਾਂਝੀ ਕਰਿਓ। ਨੰਬਰ ਪੰਜ ਸੌ ਇੱਕ ਚੌਂਤੀ ਛੱਬੀ ਤਿੰਨ ਸੌ ਚਾਰ ਛਿਹੱਤਰ ਅੱਸੀ ਤੇ ਏਰੀਆ ਕੋਡ ਉਹੀ ਜ਼ੀਰੋ ਇੱਕ ਸੌ ਬਹੱਤਰ।
ਤਕੜੇ ਹੋ ਕੇ ਇੱਕ ਪਾਸੇ ਹੋ ਜਾਓ ਪੰਜਾਬੀਓ। ਇਹ ਜਿਹੜੇ ਯੂਪੀ ਦੇ, ਬਿਹਾਰ ਦੇ, ਦਿੱਲੀ ਦੇ ਭਈਏ ਆ ਕੇ ਇੱਥੇ ਰਾਜ ਕਰਦੇ ਨੇ, ਵੜਨ ਨਹੀਂ ਦੇਣਾ।
ਤਿੰਨ ਸਾਲ ਪੁਰਾਣਾ ਸਾਬਕਾ ਸੀਐਮ ਚੰਨੀ ਦਾ ਇਹ ਬਿਆਨ ਫਿਰ ਤੋਂ ਚਰਚਾ 'ਚ ਆਇਆ ਹੈ, ਕਿਉਂਕਿ ਬਿਹਾਰ ਰੈਲੀ 'ਚ ਪੀਐਮ ਮੋਦੀ ਨੇ ਇਸ ਦਾ ਜ਼ਿਕਰ ਕਰਦਿਆਂ ਕਾਂਗਰਸ ਨੂੰ ਘੇਰਿਆ ਹੈ। ਬਿਹਾਰ ਚੋਣਾਂ ਨੂੰ ਲੈ ਕੇ ਜਿੱਥੇ ਇਲਜ਼ਾਮਬਾਜ਼ੀਆਂ ਦਾ ਦੌਰ ਜਾਰੀ ਹੈ, ਤੇ ਇਸ ਨੂੰ ਲੈ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇਸ ਬਿਆਨ ਦਾ ਜ਼ਿਕਰ ਕਾਂਗਰਸ ਦੇ ਖਿਲਾਫ ਕੀਤਾ ਹੈ। ਉਹਨਾਂ ਭਾਸ਼ਣ ਦਿੰਦਿਆਂ ਕਿਹਾ ਕਿ ਤਿੰਨ ਸਾਲ ਪਹਿਲਾਂ ਜਿੱਥੇ ਪੰਜਾਬ ਦੇ ਸਾਬਕਾ ਸੀਐਮ ਯੂਪੀ ਤੇ ਬਿਹਾਰ ਦੇ ਲੋਕਾਂ ਲਈ ਭੱਦੀ ਸ਼ਬਦਾਵਲੀ ਵਰਤ ਰਹੇ ਸਨ, ਤਾਂ ਉਸ ਵੇਲੇ ਕਾਂਗਰਸ ਆਗੂ ਤੇ ਗਾਂਧੀ ਪਰਿਵਾਰ ਦੀ ਬੇਟੀ ਨਾਲ ਖੜੇ ਹੋ ਕੇ ਤਾੜੀਆਂ ਵਜਾ ਰਹੇ ਸੀ।
कांग्रेस के पंजाब के एक मुख्यमंत्री थे, उन्होंने एक रैली में खुला ऐलान किया। ये जरा सुनिए, ये पंजाब के कांग्रेस के मुख्यमंत्री ने मुख्यमंत्री पद पर रहते हुए ऐसा खुला ऐलान किया कि बिहार के लोगों को वो अपने राज्य पंजाब में घुसने नहीं देंगे। इतने बड़े परिवार की बेटी खुश होकर के तालियां बजा रही थी। उधर तेलंगाना और कर्नाटक में कांग्रेस के नेता बिहारियों को गालियां देते रहते हैं। तमिलनाडु में डी एम के के लोग बिहार के मेहनतकश लोगों को प्रताड़ित करते हैं।
ਇਕੱਲੇ ਪੀਐਮ ਨੇ ਹੀ ਨਹੀਂ, ਇਸ ਬਿਆਨ ਨੂੰ ਲੈ ਕੇ ਸਾਂਸਦ ਚਿਰਾਗ ਪਾਸਵਾਨ ਨੇ ਵੀ ਕਾਂਗਰਸ ਨੂੰ ਸਵਾਲ ਕੀਤਾ ਤੇ ਯੂਪੀ ਤੇ ਬਿਹਾਰ ਦੇ ਲੋਕਾਂ ਬਾਰੇ ਨਜ਼ਰੀਆ ਸਪਸ਼ਟ ਕਰਨ ਲਈ ਕਿਹਾ।
कि पंजाब के कांग्रेस के मुख्यमंत्री गांधी परिवार की एक सदस्य की मौजूदगी में जिस तरीके से बिहारियों को पंजाब ना घुसने की धमकी दे रहे थे और वो तालियां बजा रही थी कांग्रेस की सदस्य, तो ये तमाम चीजें अपने में दर्शाता है कि कांग्रेस तेलंगाना में बिहारियों के साथ इसी तरीके का बर्ताव किया जाता है, तो किस मुंह से ये लोग अब आते हैं बिहार में वोट मांगने के लिए? बल्कि जनता को पूछना चाहिए कि भाई जब आपके दल के मुख्यमंत्री बिहारियों को गालियां देते हैं दूसरे राज्यों में, तब ये लोग ताली बजाते हैं और वही कांग्रेस के नेता यहाँ पे आते हैं। राहुल जी जवाब दें भैया।
ਤਿੰਨ ਸਾਲ ਪਹਿਲਾਂ ਪੰਜਾਬ 'ਚ ਕਾਂਗਰਸੀ ਆਗੂ ਵੱਲੋਂ ਦਿੱਤਾ ਇਹ ਬਿਆਨ ਬਿਹਾਰ ਚੋਣਾਂ 'ਚ ਕੀ ਹੁਣ ਕਾਂਗਰਸ ਲਈ ਮੁਸ਼ਕਿਲ ਪੈਦਾ ਕਰੇਗਾ, ਇਹ ਦੇਖਣਾ ਹੋਵੇਗਾ।
ਜਿੱਥੇ ਬਿਹਾਰ ਦੇ ਵਿੱਚ ਵਿਧਾਨ ਸਭਾ ਚੋਣ ਹੈ ਤੇ ਪੰਜਾਬ ਦੇ ਅੰਦਰ ਸਾਲ ਡੇਢ ਬਾਅਦ ਜਿਹੜੀ ਹੈ ਵਿਧਾਨ ਸਭਾ ਚੋਣ ਆ ਜਾਣੀ ਹੈ, ਇਹ ਪੰਜਾਬ ਦੇ ਵਿੱਚ ਕਾਂਗਰਸ ਦੇ ਉੱਤੇ ਕੀ ਅਸਰ ਪਾਏਗੀ, ਜਿਹੜੀ ਕਿ ਆਪਾਂ ਨੂੰ ਆਪਣੇ ਆਪ ਨੂੰ ਸਰਕਾਰ ਬਣਾਉਣ ਦੇ ਨੇੜੇ ਵੇਖ ਰਹੀ ਹੈ, ਔਰ ਮੌਜੂਦਾ ਜਿਹੜਾ ਇੰਡੀਆ ਅਲਾਈਅੰਸ ਹੈ ਬਿਹਾਰ ਦੇ ਵਿੱਚ, ਉਸ ਨੂੰ ਇਸ ਦਾ ਕੀ ਨੁਕਸਾਨ ਵੇਖਣ ਨੂੰ ਮਿਲ ਸਕਦਾ ਹੈ, ਜਾਂ ਫਿਰ ਇਹ ਮਹਿਜ ਇੱਕ ਸਿਆਸੀ ਬਿਆਨ ਹੈ ਜਿਹੜਾ ਕਿ ਇਹ ਹਵਾ ਹਵਾਈ ਸਿੱਧ ਹੋਵੇਗਾ, ਜਾਂ ਫਿਰ ਵਾਕਿਆ ਹੀ ਕਾਂਗਰਸ ਨੂੰ ਇਸ ਦਾ ਵੱਡਾ ਖਮਿਆਜਾ, ਯਾਨੀ ਕਿ ਕਾਂਗਰਸ ਦੇ ਸਾਬਕਾ ਮੁੱਖ ਮੰਤਰੀ ਵੱਲੋਂ ਦਿੱਤਾ ਬਿਆਨ ਨਾ ਕੇਵਲ ਕਾਂਗਰਸ ਬਲਕਿ ਉਸ ਅਲਾਈਅੰਸ ਦੇ ਵਿੱਚ ਉਹਨਾਂ ਦੇ ਉਹ ਤਮਾਮ ਪਾਰਟਨਰ, ਚਾਹੇ ਉਹ ਉੱਥੋਂ ਦੇ ਜਿਹੜੇ ਆ ਲੋਕਲ ਜਿਹੜੇ ਪਾਰਟੀਆਂ ਨੇ ਉਹ, ਇਸ ਤੋਂ ਇਲਾਵਾ ਯੂਪੀ ਦੀ ਜਿਹੜੀ ਪਾਰਟੀਆਂ ਨੇ ਉਹ, ਕੀ ਇਹਨਾਂ ਸਾਰਿਆਂ ਨੂੰ ਹੀ ਰਲ ਕੇ ਜਿਹੜਾ ਖਮਿਆਜਾ ਭੁਗਤਣਾ ਪਏਗਾ? ਖਾਸ ਕਰਕੇ ਜੇ ਗੱਲ ਕਰੀਏ ਤਾਂ ਯਾਦਵ ਪਰਿਵਾਰ ਦੀ, ਲਾਲੂ ਪ੍ਰਸਾਦ ਯਾਦਵ ਹੋਰਾਂ ਦਾ ਸਪੁੱਤਰ ਜਿਹੜੇ ਮੇਨ ਤੌਰ ਦੇ ਉੱਤੇ ਐਕਟਿਵ ਨੇ, ਸਾਬਕਾ ਮੁੱਖ ਮੰਤਰੀ ਉੱਥੇ ਉਪ ਮੁੱਖ ਮੰਤਰੀ ਜਿਹੜੇ ਆ ਰਹਿ ਚੁੱਕੇ ਸੀਗੇ ਨਤੀਸ਼ ਹੋਰਾਂ ਦੀ ਸਰਕਾਰ ਦੇ ਵਿੱਚ, ਜਿਨ੍ਹਾਂ ਨੂੰ ਭਤੀਜਾ ਕਹਿ ਕੇ, ਚਾਚਾ ਕਹਿ ਕੇ ਜਿਹੜਾ ਹੈ ਉਹ ਇੱਕ ਦੂਸਰੇ ਨੂੰ ਸੰਬੋਧਿਤ ਹੁੰਦੇ ਸੀਗੇ, ਹੁਣ ਵੱਖਰੇ ਹੋ ਕੇ ਚੋਣ ਲੜ ਰਹੇ ਆ। ਉਹ ਇੰਡੀਆ ਅਲਾਈਅੰਸ ਦਾ ਹਿੱਸਾ ਨੇ ਤੇ ਉਹ ਜਿਹੜਾ ਐਨਡੀਏ ਦੇ ਨਾਲ ਰਲ ਕੇ ਜਿਹੜੇ ਨਤੀਸ਼ ਹੋਰੀ ਸਰਕਾਰ ਬਣਾਉਣ ਦੀ ਕਵਾਇਦ ਦੇ ਵਿੱਚ ਨੇ। ਤਾਂ ਪ੍ਰਧਾਨ ਮੰਤਰੀ ਮੋਦੀ ਹੋਰਾਂ ਦੀ ਜਿਹੜੀ ਸਪੀਚ ਦੇ ਵਿੱਚ ਉਹਨਾਂ ਨੂੰ ਇੱਕ ਵਾਰੀ ਫਿਰ ਤੋਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਹੋਰਾਂ ਦੀ ਯਾਦ ਆਈ ਹੈ। ਇਹ ਯਾਦ ਹੁਣ ਕੀ ਕਿਸੇ ਪਾਰਟੀ ਲਈ ਕਿਆਮਤ ਬਣੇਗੀ? ਕਾਲਰ ਸਾਡੇ ਨਾਲ ਜੁੜ ਚੁੱਕੇ ਹੈ। ਸਵਾਗਤ ਹੈ ਜੀ ਤੁਹਾਡਾ, ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਰਣਜੀਤ ਸਿੰਘ ਗੱਲ ਕਰ ਰਿਹਾ ਜੀ ਮੋਗੇ ਤੋਂ।
ਅੱਛਾ ਰਣਜੀਤ ਜੀ, ਕੀ ਕਹਿਣਾ ਚਾਹੁੰਦੇ ਹੋ ਕਿ ਇਹ ਬਿਆਨ ਜਿਹੜਾ ਹੈ ਸਹਿਜੇ ਹੀ ਨਿਬੜ ਜਾਵੇਗਾ ਜਾਂ ਕਾਂਗਰਸ ਨੂੰ ਅਸਹਿਜ ਕਰੇਗਾ?
ਦੇਖੋ ਭਾਈ, ਇਲੈਕਸ਼ਨ ਦਾ ਦੌਰ ਹੈ, ਪੰਜਾਬ ਦੇ ਵਿੱਚ ਵੀ ਤੁਹਾਨੂੰ ਪਤਾ ਤਰਨਤਾਰਨ ਦੇ ਇਲੈਕਸ਼ਨ ਹੋ ਰਹੇ ਆ ਔਰ ਬਿਹਾਰ 'ਚ ਵੀ ਹੋ ਰਹੇ ਆ।
ਹੂੰ ਹੂੰ
ਗੱਲ ਇਹ ਵੀ ਰਾਜਨੀਤਿਕ ਪਾਰਟੀਆਂ ਆਪੋ ਆਪਣੀ ਰੋਟੀਆਂ ਸੇਕਦੀਆਂ।
ਹੂੰ
ਪੰਜਾਬ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਵੋਟ ਮੰਗੀ ਜਾਂਦੀ ਆ ਵੀ ਜਿਹੜੇ ਬਿਹਾਰੀ ਆ ਇਹਨਾਂ ਨੂੰ ਆਪਾਂ ਬਾਹਰ ਕੱਢਣਾ ਤਾਂ ਜੋ ਪੰਜਾਬੀਆਂ ਨੂੰ ਜਿਹੜਾ ਰੋਜ਼ਗਾਰ ਮਿਲੇ।
ਹੂੰ
ਇਹ ਪੰਜਾਬੀਆਂ ਦੇ ਗਲ ਪੈਂਦੇ, ਜੋ ਪਿਛਲੇ ਦਿਨੀ ਘਟਨਾਵਾਂ ਵੀ ਜਿਹੜੀਆਂ ਹੋਈਆਂ ਹਨਾ, ਉਹ ਪ੍ਰਚਾਰ ਕੀਤਾ ਜਾ ਰਿਹਾ।
ਹੂੰ
ਔਰ ਬਿਹਾਰ ਦੇ ਵਿੱਚ ਇਹ ਪ੍ਰਚਾਰ ਕੀਤਾ ਜਾ ਰਿਹਾ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਕਿ ਚੰਨੀ ਸਾਹਿਬ ਨੇ ਬਿਆਨ ਦਿੱਤਾ ਸੀ, ਸੋਨੀਆ ਗਾਂਧੀ ਮੌਕੇ ਤੇ ਮੌਜੂਦ ਸੀ ਕਿ ਜਿਹੜੇ ਪੰਜਾਬ ਦੇ ਵਿੱਚੋਂ ਆਪਾਂ ਸਾਰੇ ਬਿਹਾਰੀ ਜਿਹੜੇ ਆ ਬਾਹਰ ਕੱਢ ਦੇਣੇ ਆ, ਇਸ ਕਰਕੇ ਜਿਹੜੀ ਆ ਇਹ ਪੰਜਾਬ ਦੇ ਵਿੱਚ ਸਾਜ਼ਿਸ਼ਾਂ ਜਿਹੜੀਆਂ ਤੁਹਾਡੇ ਖਿਲਾਫ ਰਚੀਆਂ ਜਾਂਦੀਆਂ। ਇੱਕ ਤਰ੍ਹਾਂ ਦੇ ਨਾਲ ਇਹ ਜਿਹੜੇ ਬਿਆਨ ਹੁੰਦੇ ਨਾ, ਇਹ ਬਿਆਨ ਕੋਈ ਇਲੈਕਸ਼ਨ ਫਾਇਦੇ ਵਾਸਤੇ ਨਹੀਂ ਆ, ਇਹ ਬਿਆਨ ਜਿਹੜੇ ਆ ਭੜਕਾਊ ਕੰਮ ਕਰਦੇ ਨੇ, ਚਾਹੇ ਉਹ ਜ਼ਿਮੀਂਦਾਰ ਹੋਣ, ਚਾਹੇ ਉਹ ਕਿਸੇ ਵੀ ਹੋਰ ਕਮਿਊਨਿਟੀ ਦਾ ਬੰਦਾ ਹੋਵੇ। ਮੈਂ ਪੰਜਾਬ ਦੀ ਗੱਲ ਕਰਾਂ ਤੇ ਜਦੋਂ ਇਲੈਕਸ਼ਨ ਆ, ਇਲੈਕਸ਼ਨ ਤਾਂ ਹਮੇਸ਼ਾ ਲੋਕ ਜਿਹੜੇ ਵੋਟ ਪਾਉਂਦੇ ਨੇ ਨਾ, ਉਹ ਇਹ ਸੋਚ ਕੇ ਪਾਉਂਦੇ ਆ ਕਿ ਕੰਮ ਕਿਹਨੇ ਕੀਤਾ। ਹੁਣ ਲੋਕ ਉਹ ਪਹਿਲਾਂ ਵਾਲੇ ਨਹੀਂ ਰਹੇ ਕਿ ਜੱਟ ਜ਼ਿਮੀਂਦਾਰ ਕੌਣ ਆ ਜਾਂ ਮਜਬੀ ਸਿੰਘ ਕੌਣ ਆ ਜਾਂ ਫਲਾਨਾ ਕੌਣ ਆ, ਇਸ ਚੀਜ਼ ਨੂੰ ਲੈ ਕੇ ਵੋਟ ਨਹੀਂ ਪੈਂਦੀ ਪੰਜਾਬ ਦੇ ਵਿੱਚ। ਜਾਂ ਬਿਹਾਰ ਦੀ ਮੈਂ ਗੱਲ ਕਰਾਂ ਤੇ ਬਿਹਾਰ ਦੇ ਵਿੱਚ ਲੋਕਾਂ ਨੂੰ ਮਗਰ ਲਾਉਣਾ ਜਿਹੜਾ ਬੜਾ ਔਖਾ, ਕਿਉਂਕਿ ਜਿੱਥੇ ਕਮਿਊਨਿਟੀ ਜ਼ਿਆਦੀ ਹੈ, ਹੁਣ ਮੰਨ ਲਓ ਪੰਜਾਬ ਦੇ ਵਿੱਚ ਸਿੱਖ ਕਮਿਊਨਿਟੀ ਜ਼ਿਆਦਾ ਹੈ, ਹਿੰਦੂ ਕਮਿਊਨਿਟੀ ਜ਼ਿਆਦਾ, ਔਰ ਜਿਹੜੇ ਇਹ ਪ੍ਰਵਾਸੀ ਇਹਨਾਂ ਦੀ ਗਿਣਤੀ ਘੱਟ ਵਾ। ਉਧਰ ਬਿਹਾਰ ਦੇ ਵਿੱਚ ਵੇਖੀਏ ਤਾਂ ਗਿਣਤੀ ਉਹਨਾਂ ਦੀ ਹੈ, ਪੰਜਾਬੀਆਂ ਦੀ ਘੱਟ ਹੈ। ਇਸ ਕਰਕੇ ਉਹਨਾਂ ਨੂੰ ਲੁਭਾਉਣ ਦੀ ਖਾਤਰ ਜਿਹੜੇ ਅਜਿਹੇ ਬਿਆਨ ਜਿਹੜੇ ਆ ਲੋਕਾਂ ਨੂੰ ਯਾਦ ਕਰਵਾਏ ਜਾ ਰਹੇ ਆ। ਪਰ ਇਹਨਾਂ ਲੀਡਰਾਂ ਨੂੰ ਸ਼ਾਇਦ ਇਹ ਨਹੀਂ ਪਤਾ ਵੀ ਠੀਕ ਹੈ, ਇਹਨਾਂ ਦੇ ਜ਼ਰੀਏ ਤੁਸੀਂ ਵੋਟਾਂ ਦੇ ਬਟੋਰ ਸਕਦੇ ਹੋ, ਹਮਦਰਦੀ ਤਾਂ ਲੈ ਸਕਦੇ ਹੋ ਆਪੋ ਆਪਣੀ ਜਗ੍ਹਾ ਦੇ ਉੱਪਰ, ਚਾਹੇ ਪੰਜਾਬ ਆ ਚਾਹੇ ਬਿਹਾਰ ਆ, ਪਰ ਇਸ ਦਾ ਅਸਰ ਕਿੰਨਾ ਮਾੜਾ ਹੁੰਦਾ। ਇਸ ਦਾ ਅਸਰ ਜਿਹੜਾ ਬਹੁਤ ਮਾੜਾ ਹੁੰਦਾ, ਚਾਹੇ ਉਹ ਪੰਜਾਬ ਆ ਚਾਹੇ ਉਹ ਬਿਹਾਰ ਆ। ਲੋਕਾਂ ਦਾ ਆਪਸੀ ਪਿਆਰ ਭਾਈਚਾਰਾ ਜਿਹੜਾ ਉਹ ਖਤਮ ਹੁੰਦਾ, ਤੇ ਲੋਕਾਂ ਦੇ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਨਫ਼ਰਤ ਪੈਦਾ ਹੁੰਦੀ ਹੈ। ਪੰਜਾਬ ਦੇ ਵਿੱਚ ਜਿਹੜਾ ਨਫ਼ਰਤ ਦਾ ਬੀਜ ਬੀਜਿਆ ਗਿਆ ਸੀਗਾ, ਉਸ ਦਾ ਨਤੀਜਾ ਵੇਖ ਲਓ ਅੱਜ ਕੀ ਹੈ।
ਪਰ ਲੋਕੀ ਜਿਹੜੇ ਨੇ ਉਹ ਜਿਵੇਂ ਪਹਿਲਾਂ ਜ਼ਿਕਰ ਕੀਤਾ ਵੀ ਸਿਆਣੇ ਆ ਲੋਕੀ, ਜਿਹੜੇ ਕੁਝ ਚਿਰ ਬਾਅਦ ਗੱਲ ਨੂੰ ਭੁੱਲ ਜਾਂਦੇ ਆ, ਪਰ ਇਹ ਲੀਡਰ ਜਿਹੜੇ ਆ ਇਹ ਨਹੀਂ ਲੋਕਾਂ ਨੂੰ ਭੁੱਲਣ ਦਿੰਦੇ। ਇੱਕ ਪਾਸੇ ਤਾਂ ਇੱਕ ਲੀਡਰ ਕਹਿੰਦਾ ਕਿ ਮੈਂ ਦੇਸ਼ ਦੀ ਏਕਤਾ ਅਖੰਡਤਾ ਨੂੰ ਕਾਇਮ ਰੱਖਣਾ ਚਾਹਣਾ, ਜਦੋਂ ਇਹ ਸਹੁੰ ਚੁੱਕਦੇ ਆ, ਔਰ ਇੱਕ ਪਾਸੇ ਇੱਕ ਦੂਜੇ ਨੂੰ ਤੋੜਨ ਦੀਆਂ ਗੱਲਾਂ ਕਰਦੇ ਨੇ, ਲੋਕਾਂ ਨੂੰ ਆਪਸ ਦੇ ਵਿੱਚ ਤੋੜਨ ਦੀਆਂ ਗੱਲਾਂ ਕਰਦੇ ਆ। ਇਹ ਸਮਝ ਤੋਂ ਬਾਹਰ ਆ। ਇਹ ਚੀਜ਼ਾਂ ਜਿਹੜੀਆਂ ਖਾਸ ਕਰ ਰਾਜਨੀਤੀ ਦੇ ਵਿੱਚ ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ ਨਹੀਂ ਹੋਣੀਆਂ ਚਾਹੀਦੀਆਂ।
ਤੁਹਾਡਾ ਮੰਨਣਾ ਕੀ ਹੈ ਕਿ ਜਿਸ ਤਰੀਕੇ ਦੇ ਨਾਲ ਤਰਨਤਾਰਨ ਇਲਾਕੇ ਦੀ ਜਿਹੜੀ ਜਿਹੜੇ ਵੋਟਰ ਦੀ ਮੈਂਟੈਲਿਟੀ ਹੈ, ਉਹ ਇਸ ਬਿਆਨ ਨੂੰ ਇੱਥੇ ਤਾਂ ਕੀ ਉਹ ਪ੍ਰਾਈਡ ਦੇ ਕੰਟੈਕਸਟ ਦੇ ਵਿੱਚ ਲੈਣਗੇ ਤੇ ਉੱਥੇ ਕਾਂਗਰਸ ਨੂੰ ਜਿਹੜਾ ਹੈ ਉਹ ਖਮਿਆਜ਼ਾ ਭੁਗਤਣਾ ਪੈ ਸਕਦਾ?
ਨਹੀਂ ਜੀ, ਤਰਨਤਾਰਨ ਜਿਮਨੀ ਚੋਣ ਦੇ ਵਿੱਚ ਕੋਈ ਫਰਕ ਨਹੀਂ ਪੈਣਾ ਇਸ ਚੀਜ਼ ਦਾ, ਕਿਉਂਕਿ ਤਰਨਤਾਰਨ ਦੀ ਸੀਟ ਹੀ ਪੂਰੇ ਪੰਜਾਬ ਨਾਲੋਂ ਵੱਖਰੀ ਹੈ।
ਹੂੰ
ਉੱਥੇ ਜਿਹੜੀ ਵੋਟ ਆ ਨਾ, ਉੱਥੇ ਪੰਥਕ ਵੋਟ ਆ, ਉੱਥੇ ਇਸ ਚੀਜ਼ ਦਾ ਕੋਈ ਫਰਕ ਨਹੀਂ ਪੈਣਾ, ਚਾਹੇ ਉਹ ਪ੍ਰਵਾਸੀ।
ਬਿਹਾਰ ਬਿਹਾਰ ਚੋਣਾਂ ਦੇ ਉੱਤੇ ਪਏਗਾ ਪ੍ਰਭਾਵ?
ਬਿਲਕੁਲ, ਬਿਹਾਰ ਚੋਣਾਂ ਦੇ ਉੱਤੇ ਬਿਲਕੁਲ ਪਊਗਾ ਜੀ, ਕਿਉਂਕਿ ਉੱਥੇ ਮੈਂ ਜਿਵੇਂ ਜ਼ਿਕਰ ਕੀਤਾ ਕਿ ਇੱਥੇ ਤਾਂ ਕੁਝ ਗਿਣਤੀ ਪ੍ਰਵਾਸੀ ਨੇ, ਉਹ ਤਾਂ ਇੱਕ ਤਰ੍ਹਾਂ ਦੇ ਨਾਲ ਸਟੇਟ ਹੀ ਉਹਨਾਂ ਦੀ ਹੈ, ਉੱਥੇ ਜ਼ਰੂਰ ਇਸ ਚੀਜ਼ ਦਾ ਫਰਕ ਪਊਗਾ।
ਹੂੰ ਹੂੰ ਤੇ ਵੱਡਾ ਖਮਿਆਜ਼ਾ ਉੱਥੇ ਕਾਂਗਰਸ ਨੂੰ ਹੋਏਗਾ ਜਾਂ ਉੱਥੋਂ ਦੀ ਸਥਾਨਕ ਪਾਰਟੀ ਜਿਹੜੀ ਲਾਲੂ ਪ੍ਰਸਾਦ ਯਾਦਵ ਹੋਰਾਂ ਦੀ ਪਾਰਟੀ ਆ ਉਸ ਨੂੰ ਹੋਏਗਾ?
ਵੱਡਾ ਖਮਿਆਜਾ ਤਾਂ ਕਾਂਗਰਸ ਨੂੰ ਭੁਗਤਣਾ ਪੈਣਾ, ਕਿਉਂਕਿ ਬਿਆਨਬਾਜ਼ੀ ਜਿਹੜੀ ਕਾਂਗਰਸ ਵੱਲੋਂ ਹੋਈ ਹੈ। ਬਾਕੀ ਜਿਹੜੀ ਲਾਲੂ ਪ੍ਰਸਾਦ ਯਾਦਵ ਨੇ ਉਹ ਤਾਂ ਖੁਦ ਹੀ ਬਿਹਾਰੀ ਨੇ, ਉਹਨਾਂ ਨੂੰ ਇਸ ਚੀਜ਼ ਦਾ ਕੋਈ ਬਹੁਤਾ ਫਰਕ ਨਹੀਂ ਪੈਣਾ, ਫਰਕ ਪੈਣਾ ਤਾਂ ਸਿਰਫ ਕਾਂਗਰਸ ਨੂੰ ਪੈਣਾ।
ਹੂੰ
ਇਸ ਕਰਕੇ ਅਜਿਹੇ ਬਿਆਨਾਂ ਤੋਂ ਥੋੜਾ ਗੁਰੇਜ਼ ਹੀ ਕਰਨਾ ਚਾਹੀਦਾ।
ਕਿਉਂਕਿ ਉਹ ਇਸ ਵੇਲੇ ਇਕੱਠੇ ਮਿਲ ਕੇ ਲੜ ਰਹੇ ਆ ਤੇ ਉਹਨਾਂ ਨੂੰ ਹੋ ਸਕਦਾ ਕਿ ਜਸਟੀਫਾਈ ਕਰਨਾ ਔਖਾ ਹੋ ਜਾਏ, ਜਿਵੇਂ ਹੁਣ ਅੱਜ ਕੱਲ ਬੀਜੇਪੀ ਨੂੰ ਕੈਪਟਨ ਅਮਰਿੰਦਰ ਸਿੰਘ ਦੇ ਬਿਆਨ ਜਸਟੀਫਾਈ ਕਰਨੇ ਪੈ ਰਹੇ ਆ।
ਦੇਖੋ, ਜਸਟੀਫਾਈ ਕਰਨਾ ਤਾਂ ਔਖਾ ਹੋਣਾ ਹੀ ਆ। ਉਹਦਾ ਕਾਰਨ ਪਤਾ ਕੀ ਆ? ਦੇਖੋ, ਜਿਹੜੀ ਤੁਹਾਡੇ ਨਾਲ ਪਾਰਟੀ ਆ ਕਾਂਗਰਸ ਤੇ ਹੁਣ ਆਰਜੇਡੀ ਮਿਲ ਕੇ ਇਲੈਕਸ਼ਨ ਲੜ ਰਹੇ ਆ, ਜੇ ਮੰਨ ਲਓ ਕਾਂਗਰਸ ਨੇ ਕੋਈ ਗਲਤੀ ਕੀਤੀ ਤਾਂ ਖਮਿਆਜਾ ਜਿਹੜਾ ਆਰਜੇਡੀ ਨੂੰ ਭੁਗਤਣਾ ਹੀ ਪੈਣਾ। ਪਰ ਇੱਥੇ ਹੁਣ ਇਹ ਆ ਕਿ ਇਸ ਨੂੰ ਕਵਰ ਕਿੱਦਾਂ ਕਰਨਾ, ਇਹ ਹੁਣ ਲਾਲੂ ਪ੍ਰਸਾਦ ਯਾਦਵ ਜਿਹੜਾ ਜ਼ਰੂਰ ਸੋਚਦੇ ਹੋਣਗੇ ਜਾਂ ਕਾਂਗਰਸ ਜਿਹੜੀ ਆ ਜ਼ਰੂਰ ਸੋਚਣ ਦੀ ਹੋਊਗੀ। ਜਦੋਂ ਰੈਲੀ ਕਾਂਗਰਸ ਦੀ ਹੋਣੀ ਹੈ ਉਹਦੇ ਵਿੱਚ ਦੇਖਾਂਗੇ ਕਿ ਹੁਣ ਕਿਸ ਤਰ੍ਹਾਂ ਇਸ ਚੀਜ਼ ਨੂੰ ਜਿਹੜਾ ਕਵਰ ਕੀਤਾ ਜਾਂਦਾ।
ਹੂੰ ਜੀ ਠੀਕ ਹੈ, ਸ਼ੁਕਰੀਆ ਰਣਜੀਤ ਜੀ। ਇੱਕ ਹੋਰ ਕਾਲਰ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਆ, ਸਵਾਗਤ ਹੈ ਜੀ ਤੁਹਾਡਾ। ਕੌਣ ਬੋਲਦੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਇਹ ਜ਼ਿਲ੍ਹਾ ਸੰਗਰੂਰ ਤੋਂ ਗੱਲ ਕਰ ਰਿਹਾ ਜੀ ਰਜਿੰਦਰ
ਜੀ ਜੀ ਰਜਿੰਦਰ ਜੀ।
ਜੀ। ਜੀ ਗੱਲ ਕਰਦੇ ਆ, ਅਗਰ ਜਿਹੜਾ ਸਾਬਕਾ ਮੁੱਖ ਮੰਤਰੀ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਹੈ ਉਹ ਬਿਆਨ ਸਹੀ ਨਹੀਂ ਲੱਗ ਰਿਹਾ, ਕਿਉਂਕਿ ਜਿਸ ਤਰੀਕੇ ਨਾਲ ਉਹਨਾਂ ਦਾ ਬਿਆਨ ਨਿਕਲ ਕੇ ਸਾਹਮਣੇ ਆਇਆ, ਇੱਕ ਤਾਂ ਉਹਨਾਂ ਦਾ ਬਿਆਨ ਦੇਣਾ, ਦੂਜੇ ਪਾਸੇ ਬਿਹਾਰ ਦੇ ਵਿੱਚ ਇਲੈਕਸ਼ਨ, ਕਿਤੇ ਨਾ ਕਿਤੇ ਇਹ ਬਿਆਨ ਉਹਨਾਂ ਦੀ ਜਿਹੜੀ ਚੋਣ ਹੋਣੀ ਹੈ, ਕਾਂਗਰਸ ਪਾਰਟੀ ਉੱਥੋਂ ਲੜ ਰਹੀ ਹੈ, ਉਸ ਨੂੰ ਨੁਕਸਾਨ ਪਹੁੰਚਾ ਸਕਦਾ ਹੈ।
ਹੂੰ
ਇਸ ਕਰਕੇ ਅਗਰ
ਪਰ ਇਹ ਬਿਆਨ ਜਿਹੜਾ ਹੈ ਮੌਜੂਦਾ ਬਿਆਨ ਨਹੀਂ ਹੈ ਰਜਿੰਦਰ ਜੀ, ਇਹ ਬਿਆਨ ਪੁਰਾਣਾ ਹੈ, ਪਰ ਇਸ ਨੂੰ ਤਾਜ਼ਾ ਕਰ ਦਿੱਤਾ ਗਿਆ ਹੈ by Prime Minister Narendra Modi Bihar election campaigning ਦੇ ਵਿੱਚ ਜਦੋਂ ਗਏ ਆ, ਤਾਂ ਕੀ ਇਹਦਾ ਅਸਰ ਪੈ ਸਕਦਾ ਜਾਂ ਨਹੀਂ ਪੈ ਸਕਦਾ?
ਜਿਹੜਾ ਬਿਆਨ ਇਹ ਪੁਰਾਣਾ, ਇਹਨੂੰ ਦੁਬਾਰਾ ਤੋਂ ਚੱਕ ਲਿਆ ਗਿਆ ਕਿਉਂਕਿ ਇਹ ਇਲੈਕਸ਼ਨ ਦਾ ਟਾਈਮ ਹੈ, ਇਲੈਕਸ਼ਨ ਦੇ ਬਿਆਨਾਂ, ਇਲੈਕਸ਼ਨ ਦੇ ਟਾਈਮ ਦੇ ਵਿੱਚ ਜਿਹੜੇ ਇਹੋ ਜਿਹੇ ਬਿਆਨ ਹੁੰਦੇ ਨੇ ਉਹ ਪੱਕਦੇ ਨੇ।
ਹੂੰ
ਇਸ ਕਰਕੇ ਜਿਹੜੇ ਪੁਰਾਣੇ ਬਿਆਨ ਨੇ, ਅਗਰ ਪੁਰਾਣਾ ਜਿਹੜਾ ਬਿਆਨ ਪੁਰਾਣਾ ਵੀ ਹੈ ਤਾਂ ਉਦੋਂ ਵੀ ਦੇਖ ਕੇ ਬੋਲਣਾ ਚਾਹੀਦਾ ਹਰ ਇੱਕ ਨੂੰ।
ਹੂੰ
ਇਹ ਤਾਂ ਖੈਰ ਖੈਰ ਉਦੋਂ ਹੁਣ ਸਾਬਕਾ ਮੁੱਖ ਮੰਤਰੀ ਨੇ, ਪਹਿਲਾਂ ਮੁੱਖ ਮੰਤਰੀ ਹੋਇਆ ਕਰਦੇ ਸੀ, ਇਸ ਕਰਕੇ ਜਿਹੜਾ ਬਿਆਨ ਹੁਣ ਦੁਬਾਰੇ ਚੱਕਿਆ ਗਿਆ, ਪੁਰਾਣਾ ਬਿਆਨ ਨੂੰ ਨਵਾਂ ਕਰਕੇ ਦਿਖਾਇਆ ਜਾ ਰਿਹਾ ਹੈ, ਇਸ ਬਿਆਨ ਦਾ ਨੁਕਸਾਨ ਚੋਣਾਂ ਦੇ ਵਿੱਚ ਜ਼ਰੂਰ ਕਾਂਗਰਸ ਨੂੰ ਹੋ ਸਕਦਾ।
ਸ਼ੁਕਰੀਆ ਜੀ, ਤੁਸੀਂ ਸਮਾਂ ਕੱਢਿਆ, ਆਪਣੀ ਮਹੱਤਵਪੂਰਨ ਰਾਏ ਸਾਂਝੀ ਕੀਤੀ ਹੈ। ਕਹਿੰਦੇ ਆ ਪੁਰਾਣਾ ਸੌ ਦਿਨ ਨਵਾਂ ਨੌ ਦਿਨ, ਇਹ ਉਦਾਹਰਨਾਂ ਨੇ, ਇਹ ਉਹ ਅਖਾਣ ਨੇ ਜਿਹਨੂੰ ਤੁਸੀਂ ਆਪੋ ਆਪਣੇ ਤਰੀਕੇ ਨਾਲ ਐਡਜਸਟ ਕਰ ਸਕਦੇ ਹੋ। ਕੀ ਹੁਣ ਇਹ ਉਵੇਂ ਲੱਗੇਗਾ? ਵੈਸੇ ਤਾਂ ਕਿਹਾ ਜਾਂਦਾ ਹੈ ਕਿ ਪੁਰਾਣੀ ਚੀਜ਼, ਬੇਹੀ ਚੀਜ਼ ਜਿਹੜੀ ਹੈ ਉਹ ਕੋਈ ਲਾਹੇਵੰਦ ਨਹੀਂ ਹੁੰਦੀ, ਫਾਇਦੇਮੰਦ ਨਹੀਂ ਹੁੰਦੀ, ਪਰ ਜਿਹੜੀ ਬੇਹੀ ਰੋਟੀ ਹੁੰਦੀ ਹੈ ਉਹ ਕਹਿੰਦੇ ਡਾਈਜੈਸ਼ਨ ਲਈ ਬਹੁਤ ਵਧੀਆ ਹੁੰਦੀ ਹੈ। ਹੁਣ ਇਹ ਬਿਆਨ ਕਿੰਨਾ ਕੁ ਜਿਹੜਾ ਹੈ ਕਾਂਗਰਸ ਨੂੰ ਡਾਈਜੈਸਟ ਕਰਨਾ ਔਖਾ ਹੋਵੇਗਾ ਔਰ ਵੋਟਰ ਇਹਦਾ ਕਿਵੇਂ ਜਵਾਬ ਦੇਵੇਗਾ, ਇਹ ਬੜੀ ਇੰਟਰਸਟਿੰਗ ਗੱਲ ਰਹੇਗੀ। ਬਿਹਾਰ ਇਲੈਕਸ਼ਨ ਤਾਂ ਵੈਸੇ ਹੀ ਬਹੁਤ ਇੰਟਰਸਟਿੰਗ ਹੁੰਦੀ ਹੈ, ਪਰ ਉੱਥੇ ਹੁਣ ਇਹ ਬਿਆਨ ਉੱਥੋਂ ਦੀ ਸਥਾਨਕ ਪਾਰਟੀ ਜਿਹੜੀ ਸਾਰੀ ਜਿਹਦੀ ਡਿਪੈਂਡੈਂਸੀ ਹੀ ਬਿਹਾਰੀਆਂ ਦੇ ਉੱਤੇ ਹੈ, ਉਹ ਇਸ ਚੀਜ਼ ਨੂੰ ਲੋਕਾਂ ਦੇ ਵਿੱਚ ਆਪਣੀ ਐਕਸੈਪਟੈਂਸ ਬਣਾਉਣ ਦੇ ਲਈ ਕਿਵੇਂ ਕਰਨਗੇ? ਤਾਂ ਚਰਨਜੀਤ ਚੰਨੀ ਹੋਰਾਂ ਦਾ ਜਿਹੜਾ ਇੱਕ ਵਾਰੀ ਫਿਰ ਤੋਂ ਗ੍ਰਾਫ ਜਿਹੜਾ ਹੈ ਪੰਜਾਬ ਦੇ ਵਿੱਚ ਕਾਂਗਰਸ ਦੀ ਲੀਡਰਸ਼ਿਪ ਦੇ ਵਿੱਚ ਮੁੱਖ ਸਫਾ ਦੇ ਵੱਲ ਵਧਦਾ ਜਾ ਰਿਹਾ ਸੀ, ਕੀ ਇਹ ਚਰਨਜੀਤ ਚੰਨੀ ਹੋਰਾਂ ਨੂੰ ਚਰਨਜੀਤ ਚੰਨੀ ਹੋਰਾਂ ਨੂੰ ਨਿੱਜੀ ਤੌਰ ਤੇ ਕਿੰਨਾ ਜਿਹੜਾ ਹੈ ਉਹ ਪ੍ਰਭਾਵਿਤ ਕਰ ਸਕਦਾ ਹੈ ਕਿ ਕਾਂਗਰਸ ਉਹਨਾਂ ਨੂੰ ਵੱਡੇ ਲੀਡਰ ਦੇ ਵੱਲੋਂ ਪ੍ਰੋਜੈਕਟ ਕਰੇ ਦੋ ਹਜ਼ਾਰ ਸਤਾਈ ਦੇ ਵਿੱਚ, ਉਹਦੇ ਵਿੱਚ ਕਿਤੇ ਉਹਨਾਂ ਦੇ ਰਸਤੇ 'ਚ ਕੋਈ ਇਹ ਬਿਆਨ ਬ੍ਰੇਕ ਤਾਂ ਨਹੀਂ ਲਾ ਦੇਗਾ ਜਿਹੜੀ ਗੱਡੀ ਉਸ ਸਪੀਡ ਨਾਲ ਵੱਧਦੀ ਜਾ ਰਹੀ ਸੀ? ਕਿਉਂਕਿ ਜਲੰਧਰ ਜਾ ਕੇ ਚਰਨਜੀਤ ਚੰਨੀ ਹੋਰਾਂ ਦੀ ਵੱਡੇ ਮਾਰਜਨ ਨਾਲ ਜਿੱਤ ਜਿਹੜੀ ਆ ਉਹਨਾਂ ਨੂੰ ਫੇਰ ਤੋਂ ਬਾਅਦ ਇੱਕ ਬਾਅਦ ਜਿਹੜਾ ਹੈ ਜਦੋਂ ਮੁੱਖ ਮੰਤਰੀ ਤੋਂ ਬਾਅਦ ਉਹ ਦੋ ਚੋਣਾਂ ਹਾਰ ਜਾਂਦੇ ਆ, ਪਰ ਜਲੰਧਰ ਵਾਲੀ ਜਿੱਤ ਤੋਂ ਬਾਅਦ ਉਹਨਾਂ ਦਾ ਕੱਦ ਫੇਰ ਤੋਂ ਉੱਪਰ ਵਧਾਉਂਦੀ ਹੈ, ਤੇ ਇਹ ਬਿਆਨ ਉਹਨਾਂ ਦੇ ਕੱਦ ਬੁੱਤ ਦੇ ਉੱਤੇ ਕਿੰਨਾ ਅਸਰ ਪਾਵੇਗਾ? ਅੱਜ ਇਸ ਵਿਸ਼ੇ ਦੇ ਉੱਤੇ ਜਿਹੜੀ ਤੁਹਾਡੀ ਅਸੀਂ ਰਾਏ ਜ਼ਰੂਰ ਜਾਣਨੀ ਚਾਹੁੰਦੇ ਹਾਂ, ਕਿਉਂਕਿ ਵੋਟ ਤੁਸੀਂ ਦੇਣਾ ਹੈ, ਲੀਡਰ ਲੋਕਾਂ ਨੂੰ ਲੋਕਾਂ ਨੇ ਬਣਾਉਣਾ ਹੁੰਦਾ ਹੈ, ਔਰ ਲੋਕ ਜਿਹੜੇ ਆ ਆਪਣੀ ਵੋਟ ਦੀ ਤਾਕਤ ਦੇ ਨਾਲ ਉਸ ਦਾ ਜਵਾਬ ਦਿੰਦੇ ਆ। ਤਾਂ ਚੰਨੀ ਹੋਰਾਂ ਦੀ ਜਿਹੜੀ ਮਕਬੂਲੀਅਤ ਪੰਜਾਬ ਦੇ ਵਿੱਚ ਹੈ, ਜਿਸ ਖਾਸ ਵਰਗ ਦੇ ਵਿੱਚ ਹੈ, ਕਿ ਉਸ ਦੇ ਉੱਤੇ ਇਸ ਦਾ ਕੋਈ ਅਸਰ ਪਏਗਾ ਜਾਂ ਮਹਿਜ ਇਹ ਕੁਝ ਦਿਨਾਂ ਦਾ ਬਿਆਨ, ਯਾਨੀ ਕਿ ਉਹ ਕਹਿੰਦੇ ਆ ਕਿ ਚਾਰ ਦਿਨ ਕੀ ਚਾਂਦਨੀ ਫਿਰ ਵਹੀ ਅੰਧੇਰੀ ਰਾਤ, ਵੀ ਉਹ ਉਵੇਂ ਜਿਹੜਾ ਹੈ ਇਹ ਢਲ ਜਾਵੇਗਾ, ਜਾਂ ਫਿਰ ਇਹ ਬਿਆਨ ਸਿਰਫ ਤੇ ਸਿਰਫ ਬਿਹਾਰ ਇਲੈਕਸ਼ਨ ਨੂੰ ਟਾਰਗੇਟ ਕਰਕੇ ਜਿਹੜਾ ਹੈ ਮੁੜ ਤੋਂ ਉਭਾਰਿਆ ਗਿਆ, ਜਿਹਦੇ ਵਿੱਚ ਪ੍ਰਿਯੰਕਾ ਗਾਂਧੀ, ਰਾਹੁਲ ਗਾਂਧੀ ਦੀ ਭੈਣ ਜਿਹੜੀ ਹੈ ਉਹ ਉਸ ਦਾ ਜ਼ਿਕਰ ਪ੍ਰਾਈਮ ਮਿਨਿਸਟਰ ਵੱਲੋਂ ਆਪਣੀ ਸਪੀਚ ਦੇ ਵਿੱਚ ਬਕਾਇਦਾ ਤੌਰ ਦੇ ਉੱਤੇ ਕੀਤਾ ਗਿਆ। ਸੋ ਕਿੰਨਾ ਕੁ ਡੈਂਟ ਕਰ ਸਕਦਾ ਹੈ? ਕਿਉਂਕਿ ਇਸ ਨੂੰ ਇੰਨਾ ਸੌਖੇ ਪ੍ਰੈਡਿਕਟ ਕਰਨਾ ਬਹੁਤ ਔਖੀ ਗੱਲ ਹੋਏਗੀ ਕਿ ਇਹ ਹੋ ਜਾਏਗਾ, ਇਹ ਨਹੀਂ ਹੋਏਗਾ। ਇੱਕ ਕਾਲਰ ਸਾਡੇ ਨਾਲ ਜੁੜ ਰਹੇ ਆ, ਉਹ ਉਹਨਾਂ ਦੇ ਨਾਲ ਇਹ ਗੱਲ ਦਾ ਜ਼ਰੂਰ ਅਸੀਂ ਸਾਂਝ ਪਾਵਾਂਗੇ। ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦਾ ਬਿਆਨ
ਮੇਰੀ ਆਵਾਜ਼ ਆ ਰਹੀ ਹੈ ਜੀ?
ਹਾਂਜੀ ਹਾਂਜੀ।
ਕੌਣ ਗੱਲ ਕਰ ਰਹੇ ਹੋ ਜੀ, ਕਿੱਥੋਂ ਬੋਲਦੇ ਹੋ?
ਮੈਂ ਮਾਨਸਾ ਤੋਂ ਬੋਲਦਾ ਜੀ, ਹਰਪ੍ਰੀਤ ਸਿੰਘ ਮਿਸਤਰੀ।
ਹਾਂਜੀ ਹਰਪ੍ਰੀਤ ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ ਜੀ, ਜਿਹੜੇ ਬਿਹਾਰ ਦੀਆਂ ਚੋਣਾਂ ਦੇ ਵਿੱਚ ਪੰਜਾਬ ਦੇ ਵਿੱਚ ਕੋਈ ਅਸਰ ਨਹੀਂ ਪੈਣਾ ਜੀ। ਇਹ ਜਿਹੜਾ ਆਹ ਡਿਬੇਟ ਚੱਲੀ ਜਾਂਦੀ ਹੈ ਕਾਂਗਰਸ ਨੂੰ, ਜਿਹੜਾ ਕੈਪਟਨ ਅਮਰਿੰਦਰ ਸਿੰਘ ਸੀਗਾ ਜੀ,
ਜੀ ਜੀ ਹਾਂਜੀ,
ਉਸ ਦੇ ਰਾਜ ਦੇ ਵਿੱਚ ਸਾਨੂੰ ਆਪਣੀਆਂ ਵਰਕਸ਼ਾਪਾਂ ਬੰਦ ਕਰਨੀਆਂ ਪਈਆਂ ਸੀ। ਉਹਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀਗੀ ਜਦੋਂ ਉਹਨੇ ਸਰਕਾਰ ਬਣਾਈ ਹੈ ਜੀ ਕਾਂਗਰਸ ਦੀ।
ਹੂੰ ਹੂੰ
ਹੈਲੋ।
ਜੀ ਜੀ ਮੈਂ ਤੁਹਾਡੀ ਗੱਲ ਸੁਣ ਰਿਹਾ ਜੀ।
ਹਾਂ ਹਾਂਜੀ, ਉਹ ਜਦੋਂ ਉਹਨੇ ਸਹੁੰ ਖਾਧੀ ਸੀ ਗੁਟਕਾ ਸਾਹਿਬ ਦੀ ਜੀ, ਅਸੀਂ ਉਹਦੀ ਸਰਕਾਰ ਦੇ ਵਿੱਚ ਸਾਨੂੰ ਆਪਣੀਆਂ ਵਰਕਸ਼ਾਪਾਂ ਬੰਦ ਕਰਨੀਆਂ ਪਈਆਂ ਜੀ।
ਹੂੰ
ਤੇ ਤੇ ਉਸ ਤੋਂ ਬਾਅਦ ਜੀ ਜਦੋਂ ਮੈਂ ਵਰਕਸ਼ਾਪ ਬੰਦ ਕਰੀ ਹੈ ਜੀ, ਮੇਰੀ ਹਰਪ੍ਰੀਤ ਸਿੰਘ ਮਿਸਤਰੀ ਨਾਂ ਤੇ ਆਈਡੀ ਚੱਲਦੀ ਹੈ ਜੀ।
ਜੀ।
ਫੇਸਬੁੱਕ ਤੇ ਸਪੈਸ਼ਲ ਪਾਈ ਹੈ ਵੀ ਕੈਪਟਨ ਅਮਰਿੰਦਰ ਸਿੰਘ ਨੇ ਸਹੁੰ ਖਾਧੀ ਸੀ ਜਦੋਂ ਸਾਡੀ ਸਰਕਾਰ ਆਈ, ਅਸੀਂ ਕਿਸੇ ਨੌਕਰੀਆਂ ਵੀ ਦੇਵਾਂਗੇ, ਸਾਰਿਆਂ ਨੂੰ ਰੁਜ਼ਗਾਰ ਦੇਵਾਂਗੇ। ਤੇ ਉਸ ਟਾਈਮ ਦੇ ਵਿੱਚ ਬਿਜਲੀ ਬੋਰਡ ਨੇ K W H K V H R ਦਾ ਤੇ ਉਹ ਲਾਤਾ ਸੀਗਾ ਜੀ ਸਾਨੂੰ ਪਚਾਸੀ ਸੌ ਰੁਪਏ ਮਹੀਨਾ। ਮੈਂ ਕੈਪਟਨ ਅਮਰਿੰਦਰ ਸਿੰਘ ਦੀ ਰਾਏ ਸਰਕਾਰ ਦੇ ਵਿੱਚ ਆਪਣਾ ਕਾਰੋਬਾਰ ਬੰਦ ਕਰਿਆ ਜੀ।
ਹੂੰ
ਹਾਂ, ਜਦੋਂ ਮੈਂ ਕੈਪਟਨ ਅਮਰਿੰਦਰ ਸਿੰਘ ਜਵਾਬ ਦੀ ਵਰਕਸ਼ਾਪ ਬੰਦ ਕਰੀ ਹੈ, ਪਰ ਮੈਂ ਫੇਸਬੁੱਕ ਤੇ ਵੀ ਪਾਇਆ ਵੀ ਕੈਪਟਨ ਅਮਰਿੰਦਰ ਸਿੰਘ ਇਹਨੂੰ ਤੂੰ ਚੰਗੀ ਤਰ੍ਹਾਂ ਇਹ ਤੂੰ ਵੀਡੀਓ ਦੇਖੀ ਤੇ ਤੇਰੇ ਰਾਜ ਦੇ ਵਿੱਚ ਗੁਟਕਾ ਸਾਹਿਬ ਦੀ ਤੂੰ ਸਹੁੰ ਖਾਧੀ ਸੀ ਤੇ ਅਸੀਂ ਜਿਹੜਾ ਆਪਣਾ ਰੁਜ਼ਗਾਰ ਜਿਹੜਾ ਬੰਦ ਕਰ ਰਹੇ ਹਾਂ ਰੁਜ਼ਗਾਰ, ਇਸ ਨੇ ਕੇ ਡਬਲਯੂ ਐਚ ਤੇ ਕੇ ਵੀ ਐਚ ਆਰ ਇਹ ਕਹਿੰਦੇ ਬਰਾਬਰ ਨਹੀਂ ਆਉਂਦੇ ਬਿਜਲੀ ਬੋਰਡ ਵਾਲੇ ਕਹਿੰਦੇ।
ਜੀ ਹੂੰ
ਤੇ ਉਸ ਤੋਂ ਬਾਅਦ ਹੀ ਜਿਹੜੀ ਸਾਡਾ ਵੈਲਡਿੰਗ ਚੱਲਦਾ ਦੋ ਫੇਸਾਂ ਦਾ ਹੁੰਦਾ ਜੀ, ਉਹ ਕੇ ਡਬਲਯੂ ਐਚ ਤੇ ਕੇ ਵੀ ਐਚ ਆਰ ਇਹ ਬਰਾਬਰ ਨਹੀਂ ਆਉਂਦੀਆਂ ਜੀ।
ਜੀ।
ਤੇ ਮੈਂ ਬਿਜਲੀ ਬੋਰਡ ਤੋਂ ਹੁਣ ਤੱਕ ਇੱਕੀ ਦੇ ਵਿੱਚ ਮੈਨੂੰ ਨਿਆਂ ਮਿਲਿਆ ਜੀ ਆ ਕੇ, ਤੇ ਹੁਣ ਮੈਨੂੰ ਪੰਜ ਰੁਪਏ ਦਾ ਯੂਨਿਟ ਦੇਣ ਦੀ ਗੱਲ ਕਰੀ ਹੈ ਬਿਜਲੀ ਬੋਰਡ ਨੇ, ਤੇ ਕਹਿੰਦੇ ਸਾਰਾ ਤੇਰਾ ਖਰਚਾ ਮੈਂ, ਪਰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਮੇਰੀ ਕੋਈ ਸੁਣਵਾਈ ਨਹੀਂ ਹੋਈ। ਖੋਖਰ ਰੋਡ ਮਾਨਸਾ ਦੇ ਉੱਤੇ ਮੇਰੀ ਵਰਕਸ਼ਾਪ ਹੈ ਤੇ ਮੈਂ ਨਵਜੋਤ ਸਿੰਘ ਸਿੱਧੂ ਜੀ ਨੂੰ, ਆਪਣਾ ਧਾਲੀਵਾਲ ਸਾਹਿਬ ਨੂੰ, ਪੱਤਰਕਾਰ ਸਾਹਿਬ ਨੂੰ ਬੇਨਤੀ ਕਰਦਾ ਵੀ ਜੇ ਕਿਤੇ ਮੈਨੂੰ ਮਾਨਸਾ ਦੇ ਵਿੱਚ ਜੇ ਕੋਈ ਇਹਨਾਂ ਦਾ ਪੱਤਰਕਾਰ ਹੈਗਾ, ਮੇਰੀ ਇੰਟਰਵਿਊ ਲੈਤੀ ਜਾਵੇ।
ਜੀ
ਤੇ ਕੈਪਟਨ ਅਮਰਿੰਦਰ ਸਿੰਘ ਨੂੰ ਫੇਸਬੁੱਕ ਦੇ ਉੱਤੇ ਪਾ ਕੇ ਮੈਂ ਲਾਹਨਤਾਂ ਵੀ ਪਾਈਆਂ ਸੀ।
ਠੀਕ ਹੈ ਜੀ। ਜੀ।
ਤੇ ਅੱਜ ਜਿਹੜੀ ਕਾਂਗਰਸ ਹੈ, ਜੇ ਕੈਪਟਨ ਇਹਦੇ ਵਿੱਚੋਂ ਨਿਕਲਿਆ ਤਾਂ ਕਾਂਗਰਸ ਦੀ ਵੋਟ ਵਧੂਗੀ, ਘਟਦੀ ਨਹੀਂ।
ਹੂੰ
ਇੰਨਾ ਕਹਿਣਾ ਹੋਇਆ।
ਠੀਕ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ, ਸ਼ੁਕਰੀਆ, ਧੰਨਵਾਦ।
ਸੋ ਇਹ ਲੋਕਾਂ ਦੇ ਆਪਣੇ ਜਜ਼ਬਾਤ ਨੇ, ਇਹ ਉਹਨਾਂ ਦੇ ਆਪਣੇ ਸਵਾਲ ਨੇ, ਔਰ ਜਿਸ ਤਰੀਕੇ ਦੇ ਨਾਲ ਜਿਹੜਾ ਕੋਈ ਕਿਸੇ ਤੋਂ ਹਤਾਸ਼ ਨਿਰਾਸ਼ ਹੁੰਦਾ ਹੈ ਤੇ ਜਿਹੜਾ ਕਿਸੇ ਨਾਲ ਡਾਇਰੈਕਟਲੀ ਕਿਸੇ ਕਰਕੇ ਜਿਹੜਾ ਉਹ ਉਸ ਨੂੰ ਨੁਕਸਾਨ ਹੋਇਆ ਹੁੰਦਾ ਹੈ ਤੇ ਲੋਕ ਬੋਲਦੇ ਆ। ਔਰ ਇਹ ਮੰਚ ਤੁਹਾਡਾ ਆਪਣਾ ਮੰਚ ਹੈ, ਅਸੀਂ ਇਸ ਕਰਕੇ ਕਹਿੰਦੇ ਹਾਂ ਕਿ ਵੱਧ ਤੋਂ ਵੱਧ ਆਪਣੀ ਸ਼ਮੂਲੀਅਤ ਜਿਹੜੀ ਆ ਜ਼ਰੂਰ ਦਰਜ ਕਰਾਇਆ ਕਰੋ। ਇਹ ਲੋਕਾਂ ਦਾ Spokesman ਹੈ, ਤੁਹਾਡੀ ਆਵਾਜ਼ ਹੈ ਤੇ ਤੁਸੀਂ ਆਪਣੀ ਆਵਾਜ਼ ਨੂੰ ਜਿਹੜਾ ਹੈ ਬਗੈਰ ਕਿਸੇ ਝਿਜਕ, ਬਿਨਾਂ ਰੋਕ ਟੋਕ ਜਿਹੜੀ ਹੈ ਇੱਥੇ ਬੁਲੰਦ ਕਰ ਸਕਦੇ ਹੋ। ਸੋ ਦਰਅਸਲ ਗੱਲ ਇਹ ਹੈ ਕਿ ਇਹਦਾ ਅਸਰ ਕੀ ਪੈਣਾ। ਤਾਂ ਇੱਕ ਹੋਰ ਕਾਲਰ ਸਾਡੇ ਨਾਲ ਜੁੜ ਚੁੱਕਿਆ ਹੈ। ਸਵਾਗਤ ਹੈ ਜੀ ਤੁਹਾਡਾ, ਕੌਣ ਬੋਲ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸੁਨੀਲ ਬੋਲ ਰਿਹਾ ਜੀ ਬਠਿੰਡਾ ਜ਼ਿਲ੍ਹੇ ਤੋਂ।
ਜੀ ਸੁਨੀਲ ਜੀ।
ਦੇਖੋ, ਇਹ ਜਿਹੜੀ ਬਿਆਨ ਆਇਆ, ਇਹ ਜਿਹੜਾ ਹੁਣ ਮਤਲਬ ਅਸੀਂ ਸੁਣ ਰਹੇ ਹਾਂ ਚੰਨੀ ਦਾ, ਇਹ ਪੁਰਾਣਾ ਬਿਆਨ ਹੈ ਤੇ ਆਮ ਤੌਰ ਤੇ ਉੱਤੇ ਇੱਕ ਪਰਸੈਪਸ਼ਨ ਹੀ ਹੈਗੀ, ਜਦੋਂ ਵੀ ਕੋਈ ਇਲੈਕਸ਼ਨ ਕਿਤੇ ਹੁੰਦਾ ਤਾਂ ਉੱਥੋਂ ਪੁਰਾਣਾ ਡਾਟਾ ਹੀ ਜਿਹੜੀਆਂ ਸੋਸ਼ਲ ਮੀਡੀਆ ਦੀਆਂ ਟੀਮਾਂ ਨੇ ਸਰਕਾਰ ਦੀਆਂ ਜਾਂ ਜਿਹੜੀਆਂ ਪਾਰਟੀ ਦੀਆਂ, ਉਹ ਵੱਖ-ਵੱਖ ਪਾਰਟੀ ਦੀ ਟੀਮਾਂ ਉਹ ਇਸ ਤਰੀਕੇ ਦੇ ਬਿਆਨ ਕਿਤੇ ਨਾ ਕਿਤੇ ਰੱਖ ਲੈਂਦੀਆਂ ਵੀ ਸਾਨੂੰ ਇਲੈਕਸ਼ਨ 'ਚ ਕੰਮ ਆਉਣਗੇ।
ਹੂੰ
ਪਰ ਦੇਖੋ, ਇਹ ਬਿਆਨ ਜਿਹੜਾ ਉਸ ਵਕਤ ਦਿੱਤਾ ਗਿਆ ਸੀ, ਕੀ ਮਾਹੌਲ ਸੀ। ਹੁਣ ਬਿਹਾਰ ਦੇ ਵਿੱਚ ਜਿਸ ਤਰੀਕੇ ਨਾਲ ਹੁਣ ਇਲੈਕਸ਼ਨ ਹੈਗਾ ਜਾਂ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨੇ ਵੀ ਸੰਬੋਧਨ ਕੀਤਾ ਲੋਕਾਂ ਨੂੰ, ਉਹਨਾਂ ਨੇ ਚਰਚਾ ਕੀਤੀ ਹੈ ਕਿ ਪੰਜਾਬ ਦੇ ਜਿਹੜੇ ਸਾਬਕਾ ਮੁੱਖ ਮੰਤਰੀ ਰਹਿ ਚੁੱਕੇ ਨੇ ਚਰਨਜੀਤ ਸਿੰਘ ਚੰਨੀ ਵੀ, ਉਹਨਾਂ ਨੇ ਬਿਆਨ ਦਿੱਤਾ ਹੈ ਬਿਹਾਰੀਆਂ ਬਾਰੇ, ਖਾਸ ਤੌਰ ਤੇ ਪੰਜਾਬ 'ਚ ਨਾ ਵੜਨ ਦਿਓ। ਇਹ ਨੁਕਸਾਨ ਤਾਂ ਪਹੁੰਚਾਊਗਾ ਜੀ। ਦੇਖੋ, ਇਹ ਨਹੀਂ ਆਪਾਂ ਕਹਿ ਸਕਦੇ ਵੀ ਇਹਦਾ ਕਾਂਗਰਸ ਨੂੰ ਫਾਇਦਾ ਹੋਊਗਾ, ਇਹ ਨੁਕਸਾਨ ਪਹੁੰਚਾਊਗਾ। ਕੋਈ ਵੀ ਲੀਡਰ ਜਦੋਂ ਬਿਆਨ ਦਿੰਦਾ ਤਾਂ ਉਹਨੂੰ ਪਹਿਲਾਂ ਸੋਚ ਸਮਝ ਕੇ ਦੇਣਾ ਚਾਹੀਦਾ ਵੀ ਉਹ ਆਪਸੀ ਭਾਈਚਾਰੇ 'ਚ ਫੁੱਟ ਪਾਉਣ ਵਾਲਾ ਹੋਵੇ, ਕਿਸੇ ਇੱਕ ਕੈਟਾਗਰੀ ਦੇ ਹੱਕ 'ਚ ਨਾ ਹੋਵੇ, ਬੜਾ ਕੁਝ ਦੇਖਣਾ ਨਾ। ਹੁਣ ਪੁਰਾਣਾ ਬਿਆਨ ਲਿਆ ਕੇ ਤਾਜ਼ਾ ਕਰਤਾ, ਉਹਨੂੰ ਚਲਾ ਦਿੱਤਾ ਤਾਂ ਕਾਂਗਰਸ ਨੂੰ ਨੁਕਸਾਨ ਹੋਊਗਾ। ਪਰ ਇਹਦੇ ਵਿੱਚ ਮੈਂ ਇੱਕ ਗੱਲ ਹੋਰ ਕਹਿਣਾ ਚਾਹੂੰਗਾ, ਜਿਹੜਾ ਇਹ ਮਸਲਾ ਚੱਲਦਾ ਆ ਰਿਹਾ ਪੰਜਾਬ ਦਾ, ਸੁਖਪਾਲ ਸਿੰਘ ਖਹਿਰਾ ਨੇ ਵੀ ਇਹ ਜਿਹੜਾ ਮਾਮਲਾ ਚੱਕਿਆ ਸੀ ਕਿ ਪੰਜਾਬ ਦੇ ਵਿੱਚ ਜਿਹੜੇ ਗੈਰ ਪੰਜਾਬੀ ਆ ਉਹਨਾਂ ਨੂੰ ਜਗ੍ਹਾ ਨਾ ਦਿੱਤੀ ਜਾਵੇ, ਇਹ ਮੁੱਦਾ ਸਹੀ ਹੈ ਜੀ। ਬਠਿੰਡੇ ਦੀ ਗੱਲ ਕਰ ਲਈਏ, ਪੂਰੇ ਪੰਜਾਬ ਦੀ ਗੱਲ, ਇੰਨੇ ਮਾਈਗ੍ਰੇਟਸ ਬਾਹਰੋਂ ਹੋ ਰਹੇ, ਇੰਨੇ ਲੋਕ ਬਾਹਰੋਂ ਆ ਰਹੇ ਆ, ਕੋਈ ਯੂਪੀ ਚੋਂ ਆ ਰਿਹਾ, ਕੋਈ ਕਿਤੋਂ ਆ ਰਿਹਾ, ਇੱਥੇ ਆ ਕੇ ਘਰ ਖਰੀਦ ਰਿਹਾ ਬਿਨਾਂ ਕੋਈ ਐਨ ਓ ਸੀ ਤੋਂ, ਮਤਲਬ ਕੋਈ ਰੋਕ ਟੋਕ ਨਹੀਂ, ਜਿਹਦਾ ਦਿਲ ਕਰਦਾ ਬੈਗ ਲੈਂਦਾ ਸਵੇਰੇ ਪੰਜਾਬ ਚ ਆ ਜਾਂਦਾ, ਉਸ ਤੋਂ ਬਾਅਦ ਮਕਾਨ ਲੈ ਲੈਂਦਾ। ਇਹ ਠੀਕ ਹੈ, ਸਿਆਸੀ ਮਾਹੌਲ ਹੈਗਾ ਤੇ ਬਿਆਨਬਾਜ਼ੀ ਚੱਲਦੀ ਹੈ, ਪਰ ਇਹ ਮੁੱਦਾ ਸਹੀ ਹੈ ਜੀ। ਪੰਜਾਬ ਦੇ ਵਿੱਚ ਪੰਜਾਬੀਆਂ ਨੂੰ ਪ੍ਰਾਇਓਰਟੀ ਹੋਣੀ ਚਾਹੀਦੀ ਹੈ, ਜ਼ਮੀਨ ਉਹਨਾਂ ਦੀ ਹੈ, ਕਿਉਂਕਿ ਨਾ ਸਾਨੂੰ ਹਿਮਾਚਲ 'ਚ ਜਗ੍ਹਾ ਮਿਲਦੀ ਹੈ।
ਹੂੰ
ਮੈਂ ਖੁਦ ਹਿਮਾਚਲ ਚਿੰਤਪੁਰਨੀ ਜਿਹੜੀ ਮਾਰਕੀਟ ਆ, ਉੱਥੇ ਮੈਂ ਉੱਨੀ ਸੌ ਛਿਆਨਵੇਂ 'ਚ ਜ਼ਮੀਨ ਲੈਣ ਵਾਸਤੇ ਗਿਆ ਸੀ, ਦੋ ਦੁਕਾਨਾਂ ਦੀ ਗੱਲ ਕਰੀ ਸੀ, ਉਹ ਕਹਿੰਦੇ ਵੀ ਤੁਹਾਨੂੰ ਦੁਕਾਨ ਨਹੀਂ ਮਿਲਣੀ, ਜਿਹੜੇ ਤੁਹਾਡੇ ਜਾਣਕਾਰ ਉਹਨਾਂ ਦੇ ਨਾਮ ਤੇ ਗਿਫਟ ਲੈ ਲਓ, ਸਾਨੂੰ ਨਹੀਂ ਮਿਲ ਸਕਦੀ। ਤਾਂ ਫਿਰ ਦੂਜਾ ਬੰਦਾ ਪੰਜਾਬ ਜਾ ਕੇ ਐਡੀਆਂ ਵੱਡੀਆਂ ਵੱਡੀਆਂ ਬਿਲਡਿੰਗਾਂ ਪਾ ਕੇ ਬੈਠ ਜਾਂਦੇ, ਸਾਰਾ ਮਤਲਬ ਕੋਈ ਰੋਕ ਟੋਕ ਨਹੀਂ। ਇਹ ਇਹ ਰੁਕਣੀ ਜ਼ਰੂਰ ਚਾਹੀਦੀ ਹੈ, ਪੰਜਾਬ ਸਰਕਾਰ ਇਹ ਕੋਈ ਨਿਯਮ ਬਣਾਵੇ, ਪਰ ਇਸ ਬਿਆਨ ਦਾ ਨੁਕਸਾਨ ਕਿਤੇ ਨਾ ਕਿਤੇ ਦੇਖੋ ਬਿਹਾਰ ਦੇ ਵਿੱਚ ਕਾਂਗਰਸ ਨੂੰ ਹੋਊਗਾ।
ਅੱਛਾ, ਇਹਦਾ ਸੁਨੀਲ ਜੀ ਨੁਕਸਾਨ ਇਕੱਲਾ ਇਹ ਕਾਂਗਰਸ ਨੂੰ ਹੈ ਜਾਂ ਚਰਨਜੀਤ ਚੰਨੀ ਹੋਰਾਂ ਦੀ ਛਵੀ ਨੂੰ ਵੀ ਪਹੁੰਚੇਗਾ?
ਦੇਖੋ, ਚਰਨਜੀਤ ਸਿੰਘ ਚੰਨੀ ਪੰਜਾਬ ਦੇ ਵਾਸੀ ਹੈ, ਉਹਨਾਂ ਦਾ ਕੋਈ ਜ਼ਿਆਦਾ ਫਰਕ ਨਹੀਂ ਪੈਣਾ। ਠੀਕ ਹੈ, ਪੰਜਾਬ ਦੇ ਵਿੱਚ ਵੋਟ ਵੋਟਰ ਬਹੁਤ ਹੈਗੇ ਇੱਥੇ ਬਣੀਆਂ ਹੋਈਆਂ, ਪਰ ਥੋੜਾ ਬਹੁਤ ਫਰਕ ਪੈਂਦਾ।
ਹੂੰ
ਪੁਰਾਣੇ ਬਿਆਨ ਲੋਕਾਂ ਨੂੰ ਜਦੋਂ ਯਾਦ ਕਰਾਇਆ ਜਾਂਦਾ ਤਾਂ ਥੋੜਾ ਬਹੁਤ ਲੋਕ ਸੋਚਦੇ ਆ, ਪਰ ਉਹਨਾਂ ਦੀ
ਜਿਸ ਭਾਵਨਾ 'ਚੋਂ ਤੁਸੀਂ ਗੱਲ ਕਰ ਰਹੇ ਹੋ, ਜਿਵੇਂ ਤੁਸੀਂ ਕਿਹਾ ਕਿ ਤੁਸੀਂ ਬਾਹਰ ਜਾ ਕੇ ਤੁਸੀਂ ਜ਼ਮੀਨ ਨਹੀਂ ਲੈ ਪਾਏ ਪਰ ਇੱਥੇ ਆ ਕੇ ਲੈ ਰਹੇ ਆ, ਤਾਂ ਕੀ ਚਰਨਜੀਤ ਚੰਨੀ ਹੋਰਾਂ ਦਾ ਇਹ ਮੁੜ ਤੋਂ ਸਾਹਮਣੇ ਆਇਆ ਬਿਆਨ ਪੰਜਾਬ ਦੇ ਵਿੱਚ ਉਹਨਾਂ ਦੇ ਲਈ ਫਾਇਦੇਮੰਦ ਰਹੇਗਾ? ਕਿਉਂਕਿ ਇੱਥੇ ਜ਼ਿਆਦਾ ਵੋਟ ਤਾਂ ਉਹਨਾਂ ਨੇ ਉਹਨਾਂ ਲੋਕਾਂ ਦੀ ਲੈਣੀ ਹੈ ਜਿਹੜੇ ਇੱਥੋਂ ਦੇ ਮੂਲ ਬਸ਼ਿੰਦੇ ਆ ਜਾਂ ਜਿਨ੍ਹਾਂ ਦੇ ਵੋਟ ਦਾ ਜਿਨ੍ਹਾਂ ਕੋਲ ਅਧਿਕਾਰ ਹੈ, ਤੇ ਮਤਲਬ ਜਿਹੜੀ ਤੁਹਾਡੀ ਭਾਵਨਾ ਰੱਖਦੇ ਆ ਲੋਕ, ਬਾਹਰ ਦੇ ਆ ਕੇ ਲੋਕ ਇੱਥੇ ਜਿਹੜੇ ਗੰਦ ਪਾ ਰਹੇ ਆ, ਧੱਕਾ ਕਰ ਰਹੇ ਆ, ਸਾਰਾ ਕੁਝ ਜਿਵੇਂ ਤੁਸੀਂ ਗੱਲਾਂ ਕੀਤੀਆਂ ਨੇ, ਤਾਂ ਫਿਰ ਇਹ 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 ਬਿਆਨ ਨੂੰ ਇੱਥੇ ਪ੍ਰਾਈਡ ਦੇ ਤੌਰ ਤੇ ਲਿਆ ਜਾਵੇਗਾ?
ਦੇਖੋ, ਕੋਈ ਇੰਨਾ ਪ੍ਰਾਈਡ ਨਹੀਂ ਲਿਆ ਜਾ ਸਕਦਾ ਕਿਉਂਕਿ ਪੰਜਾਬ ਦੀ ਪੰਜਾਬੀ ਕਮਿਊਨਿਟੀ ਬਹੁਤ ਹੈਗੀ ਹੈ। ਪਰ ਮੈਂ ਇਹ ਕਹਿ ਰਿਹਾ ਕਿ ਜਿਹੜਾ ਉਹ ਸਟੇਟਮੈਂਟ ਜਿਹੜੀ ਦਿੱਤੀ ਹੋਈ ਹੈ ਉਹ ਪੁਰਾਣੀ ਹੈਗੀ ਹੈ। ਹੁਣ ਉਹ ਬਿਹਾਰ 'ਚ ਕਿੰਨਾ ਕੁ ਅਸਰ ਪਾਉਂਦੀ ਹੈ, ਉੱਥੇ ਲੋਕ ਜਾਂਦੇ ਆ। ਚਰਨਜੀਤ ਸਿੰਘ ਚੰਨੀ ਦੇ ਜਿਹੜੇ ਕੰਮ ਨੇ ਸਰਕਾਰ ਦੇ ਵਿੱਚ, ਹਾਲਾਂਕਿ ਉਹ ਥੋੜਾ ਚਿਰ ਹੀ ਜਿਹੜੇ ਪੰਜਾਬ ਦੇ ਸੀਐਮ ਰਹੇ ਨੇ ਕੁਝ ਸਮੇਂ ਦੇ ਲਈ, ਪਰ ਬੜੇ ਚੰਗੇ ਕੰਮ ਕਰਕੇ ਗਏ ਹੈ, ਤੇ ਉਹ ਵੀ ਦੇਖਣਗੇ, ਕੋਈ ਇੰਨਾ ਜ਼ਿਆਦਾ ਪ੍ਰਭਾਵ ਨਹੀਂ ਪੈਂਦਾ ਕਿਉਂਕਿ ਜਿਹੜੇ ਪੁਰਾਣੇ ਇੱਥੋਂ ਦੇ ਰਹਿਣ ਵਾਲੇ ਲੋਕ ਹੈ, ਜਿਨ੍ਹਾਂ ਨੂੰ ਪੱਚੀ ਪੱਚੀ ਤੀਹ ਤੀਹ ਸਾਲ ਹੋ ਚੁੱਕੇ ਆ, ਜਿਨ੍ਹਾਂ ਦਾ ਵਿਵਹਾਰ ਜਾਂ ਜਿਨ੍ਹਾਂ ਦੀ ਮਾਰਕੀਟ ਜਾਂ ਕਹਿ ਦਈਏ ਜਿਹੜੇ ਲੋਕ ਵਰਤਦੇ ਨੇ, ਚਾਹੇ ਬਿਹਾਰ ਦੇ ਆ ਜਾਂ ਯੂਪੀ ਦੇ ਆ ਜਾਂ ਕਿਤੋਂ ਦੇ ਵੀ ਹੈ, ਮਤਲਬ ਜਿਨ੍ਹਾਂ ਨੂੰ ਪਤਾ ਵੀ ਸਾਨੂੰ ਇਹ ਬੰਦਾ ਸਾਡੇ ਇਸ ਏਰੀਏ 'ਚ ਇੰਨੇ ਚਾਲੀ ਸਾਲ ਤੋਂ ਰਹਿ ਰਿਹਾ, ਉਸ ਬੰਦਿਆਂ ਨੂੰ ਨਹੀਂ ਕੋਈ ਫਰਕ ਪੈਂਦਾ।
ਜੀ
ਠੀਕ ਹੈ, ਜਿਹੜੇ ਨਵੇਂ ਬੰਦੇ ਆ ਰਹੇ ਆ ਉਹ ਕੀ ਸੋਚ ਲੈ ਕੇ ਆ ਰਹੇ, ਪਰ ਇਹ ਬੜੀ ਵੱਡੀ ਇੱਕ ਤਾਦਾਦ ਹੈਗੀ ਜਿਹੜੀ ਪੰਜਾਬ ਦੇ ਵਿੱਚ, ਮੈਂ ਤਾਂ ਕਹੂੰਗਾ ਘੁਸਪੈਠ ਹੀ ਹੋ ਰਹੀ ਹੈ ਪੰਜਾਬ ਦੇ ਵਿੱਚ, ਬਹੁਤ ਵੱਡੇ ਲੈਵਲ ਤੇ ਲੋਕ ਬਾਹਰੋਂ ਆ ਰਹੇ ਇੱਥੇ, ਪਰ ਇੰਨਾ ਕੋਈ ਜ਼ਿਆਦਾ ਫਰਕ ਨਹੀਂ ਪੈਣ ਵਾਲਾ ਪੰਜਾਬ ਨੂੰ।
ਜੀ ਠੀਕ ਠੀਕ ਹੈ ਸੁਨੀਲ ਜੀ, ਸ਼ੁਕਰੀਆ, ਧੰਨਵਾਦ। ਇੱਕ ਹੋਰ ਕਾਲਰ ਜੁੜਿਆ, ਸਵਾਗਤ ਹੈ ਜੀ ਤੁਹਾਡਾ। ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ ਇਸ ਮਸਲੇ ਤੇ?
ਹਾਂ, ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਬੋਲ ਰਿਹਾ ਜੀ ਮੋਹਾਲੀ ਤੋਂ।
ਜੀ
ਇਹ ਬਿਆਨ ਜਿਹੜਾ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਸੀ ਪ੍ਰਵਾਸੀਆਂ ਨੂੰ ਲੈ ਕੇ, ਹਾਲਾਂਕਿ ਇਹ ਬੜਾ ਪੁਰਾਣਾ ਹੈ, ਲੇਕਿਨ ਉਦੋਂ ਬਾਅਦ ਜਦੋਂ ਬਿਆਨ ਦਿੱਤਾ, ਹਾਲਾਂਕਿ ਬਵਾਲ ਉਦੋਂ ਵੀ ਬਹੁਤ ਹੋਇਆ ਸੀਗਾ, ਵਿਰੋਧੀ ਧਿਰ ਵੀ ਤੰਜ ਕੱਸੇ ਸੀ ਇੱਕ ਦੂਜੇ ਤੇ, ਲੇਕਿਨ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਜਿਹੜਾ ਅੱਜ ਬਿਆਨ ਜਾਰੀ ਕੀਤਾ ਗਿਆ ਤਾਂ ਲੱਗਦਾ ਕਿ ਕਿਤੇ ਨਾ ਕਿਤੇ ਸਾਰੇ ਇਹ ਬਿਆਨ ਦੀ ਸਿਆਸਤ ਹੋ ਰਹੀ ਹੈ।
ਜੀ
ਪ੍ਰਵਾਸੀਆਂ ਨੂੰ ਲੈ ਕੇ ਜਿਹੜੇ ਸਾਰਾ ਇਹ ਸਿਆਸਤ ਖੇਡੀ ਜਾ ਰਹੀ ਹੈ, ਕਿਉਂਕਿ ਇੰਨੇ ਸਾਲਾਂ ਬਾਅਦ ਇਹਨਾਂ ਦੀ ਯਾਦ ਆਣੀ, ਕਿਉਂਕਿ ਜਿਹੜਾ ਹੁਣ ਇਲੈਕਸ਼ਨ ਹੋ ਰਿਹਾ ਉਸ ਨੂੰ ਲੈ ਕੇ ਪਹਿਲਾਂ ਵੀ ਧਰਮਾਂ ਦੇ ਨਾਮ ਤੇ ਲੜਾਇਆ ਜਾਂਦਾ ਹੈ, ਧਰਮਾਂ ਦੇ ਨਾਮ ਤੇ ਸਿਆਸਤ ਹੁੰਦੀ ਹੈ, ਕਦੇ ਸਿੱਖਾਂ ਬਾਰੇ ਬੋਲਿਆ ਜਾਂਦਾ, ਕਿਸੇ ਕਦੇ ਮੁਸਲਮਾਨਾਂ ਬਾਰੇ, ਕਦੇ ਕ੍ਰਿਸਚਨਾਂ ਬਾਰੇ ਤੇ ਕਦੇ ਹਿੰਦੂਆਂ ਬਾਰੇ।
ਜੀ
ਆਪਸੀ ਜਿਹੜਾ ਭਾਈਚਾਰਾ ਖਰਾਬ ਕਰਨ ਦੀ ਜਿਹੜੀ ਕੋਸ਼ਿਸ਼ ਵੀ ਕੀ ਕਰਦੇ ਨੇ ਇਹ ਲੋਕ, ਇਹਨਾਂ ਨੂੰ ਚਾਹੀਦਾ ਵੀ ਹੁਣ ਬਿਆਨ ਦੋ ਸਾਲ ਪੁਰਾਣਾ ਹੈ, ਉਸ ਸਮੇਂ ਜਿਹੜੀ ਇਹ ਬਹਿਸ ਹੋ ਚੁੱਕੀ ਸੀ, ਹੁਣ ਇਹ ਨਵਾਂ ਮੁੱਦਾ ਕਿੱਥੋਂ ਯਾਦ ਆ ਗਿਆ? ਕਿਉਂਕਿ ਇਲੈਕਸ਼ਨ ਹੋ ਰਿਹਾ, ਇਲੈਕਸ਼ਨ ਨੂੰ ਲੈ ਕੇ ਕਿਤੇ ਨਾ ਕਿਤੇ ਹੁਣ ਟਾਰਗੇਟ ਕੀਤਾ ਜਾ ਰਿਹਾ ਹੈ, ਕਿਉਂਕਿ ਵੋਟ ਬੈਂਕ ਹੈ ਪ੍ਰਵਾਸੀ ਸਭ ਤੋਂ ਜ਼ਿਆਦਾ। ਜੇ ਆਪਾਂ ਪੰਜਾਬ ਦੀ ਗੱਲ ਕਰ ਲਈਏ, ਯੂਪੀ ਦੀ ਗੱਲ ਕਰ ਲਈਏ, ਬਿਹਾਰ ਦੀ ਗੱਲ ਕਰ ਲਈਏ, ਤਾਂ ਵੋਟ ਬੈਂਕ ਸਭ ਤੋਂ ਜ਼ਿਆਦਾ ਇਹਨਾਂ ਦਾ।
ਜੀ
ਪੰਜਾਬ ਦੇ ਵਿੱਚ ਵੀ ਜਿਹੜਾ ਵੋਟ ਬੈਂਕ ਹੈ ਪ੍ਰਵਾਸੀਆਂ ਦਾ ਬਹੁਤ ਜ਼ਿਆਦਾ ਹੈ, ਕਿਉਂਕਿ ਪੰਜਾਬੀ ਕਈ ਜਿਹੜੇ ਪਰਿਵਾਰ ਦੇ ਪਰਿਵਾਰ ਬਾਹਰ ਚਲੇ ਗਏ, ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਵੀ ਪ੍ਰਵਾਸੀਆਂ ਦਾ ਬੋਲਬਾਲਾ, ਹਾਲਾਂਕਿ ਬਥੇਰਾ ਪਿੰਡਾਂ ਦੇ ਵਿੱਚ ਵੀ ਇਹਨਾਂ ਦਾ ਵਿਰੋਧ ਹੋਇਆ ਕਿਤੇ ਨਾ ਲੈ ਕੇ, ਲੇਕਿਨ ਕਦੇ ਨਾ ਕਦੇ ਸਿਆਸਤ ਜਿਹੜੀ ਚੱਲਦੀ ਆ ਰਹੀ ਹੈ।
ਜੀ ਠੀਕ ਹੈ, ਸ਼ੁਕਰੀਆ, ਤੁਸੀਂ ਸਮਾਂ ਕੱਢਿਆ ਆਪਣਾ ਤੇ ਗੱਲਬਾਤ ਕੀਤੀ, ਮਿਹਰਬਾਨੀ।
ਲੋਕਾਂ ਦਾ Spokesman ਦੇ ਵਿੱਚ ਅੱਜ ਦੇ ਲਈ ਇੰਨਾ ਹੀ। ਮੁੜ ਮਿਲਾਂਗੇ ਕਿਸੇ ਹੋਰ ਵਿਸ਼ੇ ਦੇ ਨਾਲ। ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।
ਇਸ ਲਈ ਤਕੜੇ ਹੋ ਕੇ ਇੱਕ ਪਾਸੇ ਹੋ ਜਾਓ ਪੰਜਾਬੀਓ। ਇਹ ਜਿਹੜੇ ਯੂਪੀ ਦੇ, ਬਿਹਾਰ ਦੇ, ਦਿੱਲੀ ਦੇ ਭਈਏ ਆ ਕੇ ਇੱਥੇ ਰਾਜ ਕਰਦੇ ਨੇ, ਵੜਨ ਨਹੀਂ ਦੇਣਾ।
कांग्रेस के मुख्यमंत्री ने मुख्यमंत्री पद पर रहते हुए ऐसा खुला ऐलान किया कि बिहार के लोगों को वो अपने राज्य पंजाब में घुसने नहीं देंगे। और ये कांग्रेस के इतने बड़े परिवार की बेटी खुश होकर के तालियां बजा रही थी।
कि पंजाब के कांग्रेस के मुख्यमंत्री गांधी परिवार की एक सदस्य की मौजूदगी में जिस तरीके से बिहारियों को पंजाब ना घुसने की धमकी दे रहे थे और वो तालियां बजा रही थी।
ਹਿੰਮਤ ਅਣਖ ਦਲੇਰੀ, ਬਾਪੂ ਦੀ ਹੱਲਾ ਸ਼ੇਰੀ, ਸ਼ਰੀਰ ਸਤੀਰਾਂ ਵਰਗੇ ਹਰ ਮੈਦਾਨ ਫਤਿਹ ਨੇ ਕਰਦੇ। ਜਿੱਤ ਦਾ ਜਨੂਨ ਆ, ਤੱਤਾ ਬੜਾ ਖੂਨ ਆ, ਜੋ ਰਗਾਂ ਵਿੱਚ ਵਗਦਾ, ਜੋਸ਼ ਜਵਾਨੀ ਜਜ਼ਬਾ ਪੰਜਾਬ ਚੋਂ ਹੀ ਲੱਭਦਾ, ਜੋਸ਼ ਜਵਾਨੀ ਜਜ਼ਬਾ ਪੰਜਾਬ ਚੋਂ ਹੀ ਲੱਭਦਾ।
बाबा नानक के दर्शन पर एक नजर, ऊंचा दर है बाबा नानक दा। सिक्खी के प्रसार में।
ਤੁਸੀਂ ਦੇਖ ਰਹੇ ਹੋ Rozana Spokesman ਟੀਵੀ ਤੇ ਮੈਂ ਸੁਰਖਾਬ ਲੈ ਕੇ ਹਾਜ਼ਰ ਹਾਂ ਮੁੱਖ ਖਬਰਾਂ। ਬੁਲੇਟਿਨ ਦੀ ਸ਼ੁਰੂਆਤ ਸੁਰਖੀਆਂ ਦੇ ਨਾਲ ਕਰਾਂਗੇ। ਤਾਂ ਪੰਜਾਬ 'ਚ ਵਿਧਵਾ ਔਰਤਾਂ ਲਈ ਰਾਸ਼ੀ ਕੀਤੀ ਗਈ ਜਾਰੀ, ਹੁਣ ਤੱਕ ਛੇ ਸੌ ਤਰਾਨਵੇਂ ਕਰੋੜ ਰੁਪਏ ਦੀ ਦਿੱਤੀ ਗਈ ਵਿੱਤੀ ਸਹਾਇਤਾ, ਛੇ ਲੱਖ ਪੈਂਹਠ ਹਜ਼ਾਰ ਤੋਂ ਵੱਧ ਵਿਧਵਾਵਾਂ ਨੂੰ ਮਿਲ ਰਹੀ ਹੈ ਲਾਭ। ਬ੍ਰਿਟਿਸ਼ ਫੌਜ ਨੇ ਸਿੱਖ ਫੌਜੀਆਂ ਦੇ ਸਨਮਾਨ 'ਚ ਬਣਾਈ ਮਾਰਚਿੰਗ ਟੁਕੜੀ, ਉੱਨੀ ਸੌ ਚੌਦਾਂ ਸਿੱਖ ਰੱਖਿਆ ਮਾਰਚਿੰਗ ਟੁਕੜੀ ਦਾ ਨਾਮ ਰੱਖਿਆ, ਪਹਿਲੀ ਵਿਸ਼ਵ ਜੰਗ ਦੇ ਸ਼ਹੀਦਾਂ ਨੂੰ ਦਿੱਤਾ ਸਨਮਾਨ।